ਸਤਿ ਸ੍ਰੀ ਅਕਾਲ ਜੀ। ਪੰਜਾਬ ਦੀ ਬਹੁਤ ਵੱਡੀ ਖਬਰ, D I G Bhullar ਦੀ ਜੇਲ੍ਹ ਵਿੱਚੋਂ ਪਹਿਲੀ ਤਸਵੀਰ ਹੋਈ ਵਾਇਰਲ, ਦਿਖਾਉਂਦੇ ਹਾਂ ਅੱਜ ਦੀ ਵੀਡੀਓ ਵਿੱਚ।
ਲੈ ਵੀ ਮਿੱਤਰੋ, ਉਹੀ ਗੱਲ ਹੋ ਗਈ, ਰਾਤਾਂ ਦੀਆਂ ਮੁਲਾਕਾਤਾਂ ਰਿਸਕੀ ਵੀ ਸੋਹਣਿਆ। ਜੇਲ੍ਹ ਵਿੱਚ ਕੈਮਰੇ ਲਵਾਤੇ ਮੇਰੇ ਬਾਪੂ ਨੇ, ਬਾਪੂ ਨੇ ਕੈਮਰੇ ਲਵਾ ਦਿੱਤੇ ਜੇਲ੍ਹ ਵਿੱਚ, ਪਰ ਕੋਈ ਮੁਲਾਕਾਤ ਕਰਨ ਦੇ ਵਾਸਤੇ ਨਹੀਂ ਆਇਆ। ਐਡੀ ਵੱਡੀ ਰਿਸ਼ਵਤ, ਕਰੋੜਾਂ ਦਾ ਘਪਲਾ। ਪਰ ਮੈਂ ਦਿਖਾਉ ਰਾਤ ਉਹਦੀ ਗੁਜ਼ਰਦੀ ਕਿਹੜੇ ਗੱਦਿਆਂ ਤੇ ਆ। ਖਿੱਚ ਕੇ ਆ ਜਾ, ਲੰਘਣਾ ਇੱਧਰ ਦੀ ਪਊਗਾ। ਤਾਰ ਵੇਖ ਲਓ, ਤੁਹਾਨੂੰ ਦਿਖਾ ਰਿਹਾ, ਆ ਜਾਓ। ਕਹਿੰਦੇ ਨੇ ਕਿ ਕੋਈ ਪਰਿਵਾਰਕ ਮੈਂਬਰ ਵੀ ਤੁਹਾਡੇ ਤਾਂ ਪਿੱਛੇ ਨਹੀਂ ਆਇਆ ਜੀ?
ਕੋਈ ਨਹੀਂ ਆਇਆ, ਨਾ ਕੋਈ ਰਿਸ਼ਤੇਦਾਰ ਮਿਲਣ ਆਇਆ, ਨਾ ਕੋਈ ਪਰਿਵਾਰਕ ਮੈਂਬਰ ਆਇਆ।
ਉਹਨਾਂ ਲਈ ਕਮ- ਠੱਗੀਆਂ ਮਾਰਦੇ ਰਹੇ।
ਹਾਂਜੀ, ਉਹਨਾਂ ਵਾਸਤੇ ਮੈਂ ਇੰਨਾ ਕੁਛ ਬਦਨਾਮੀ ਖੱਟ ਲਈ, ਪਰ ਅੱਜ ਅੱਜ ਮੇਰੇ ਨਾਲ ਕੋਈ ਨਹੀਂ ਖੜਿਆ ਹੈਗਾ।
ਹੂੰ ਆਹ ਕਹੇ ਗਏ ਸੀ ਮਾਨਕ ਸਾਹਿਬ, ਕਰ ਕਰ ਵੇਲਾ ਯਾਦ ਜਿੰਦੜੀਏ ਰੋਵੇਂਗੀ। ਜਿੰਦੜੀ ਅੱਜ ਰੋਂਦੀ ਆ ਵੇਲਾ ਯਾਦ ਕਰ ਕਰ। ਨਾ ਤੇ ਘਰ ਦੀ ਆਈ, ਨਾ ਧੀਆਂ ਪੁੱਤ ਆਏ, ਨਾ ਰਿਸ਼ਤੇਦਾਰ ਆਇਆ। ਜਿਵੇਂ ਕਹਿੰਦੇ ਹੁੰਦੇ ਆ ਵੀ ਮਾੜੇ ਟਾਈਮ 'ਚ ਕੋਈ ਸਾਲਾ ਨਹੀਂ ਬਣਾਉਂਦਾ, ਉਹ ਗੱਲ ਕੀਤੀ ਐ।
ਕੋਈ ਨਹੀਂ ਪੁੱਛਦਾ, ਰੋਟੀ ਵੀ ਚੰਗੀ ਨਹੀਂ ਮਿਲ ਰਹੀ ਮੈਨੂੰ ਖਾਣ ਨੂੰ।
ਅੱਛਾ,
ਹਾਂਜੀ, ਖਾਣਾ ਵੀ ਚੰਗਾ ਨਹੀਂ ਮਿਲ ਰਿਹਾ। ਜਿਹੜਾ
ਕੀ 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 ਮੰਗ ਕਰਦੇ ਹੋ ਫਿਰ? ਦਾਲ ਕਿ ਕੀ ਕਹਿਣੇ ਚਾਹੁੰਦੇ ਹੋ?
ਕੋਈ ਅੱਛੀ ਰੋਟੀ ਮੈਨੂੰ ਖਾਣਾ ਵਧੀਆ ਮਿਲੇ ਘਰ ਵਰਗਾ।
ਹੂੰ
ਘਰ ਜਿਹੜਾ ਜੋ ਮੈਨੂੰ ਘਰ ਮੌਜ ਸੀਗੀ, ਉਹ ਇੱਥੇ ਨਹੀਂ ਹੈਗੀ ਜੀ।
ਦਾਲ 'ਚ ਮੱਖਣੀ ਚਾਹੀਦੀ ਹੈ ਤੁਹਾਨੂੰ, ਘਿਓ ਚਾਹੀਦਾ, ਖਾਣਾ ਵਧੀਆ ਚਾਹੀਦਾ।
ਹਾਂਜੀ ਹਾਂਜੀ, ਖਾਣਾ ਖਾਣਾ ਵਧੀਆ ਚਾਹੀਦਾ ਜੀ।
ਕਹਿੰਦੇ ਜੀ ਅਸੀਂ ਫਾਈਵ ਫਾਈਵ ਸਟਾਰ ਹੋਟਲਾਂ 'ਚ ਖਾਂਦੇ ਰਹੇ ਹਾਂ, ਮੇਰੀ ਜਿਹੜੀ ਮੂੰਗੀ ਦੀ ਦਾਲ ਆਉਂਦੀ ਆ, ਕਹਿੰਦੇ ਉਹਦੇ ਵਿੱਚ ਮੈਨੂੰ ਘਿਓ ਚਾਹੀਦਾ। ਜਿਹੜੀ ਜੇਲ੍ਹ ਦੇ ਵਿੱਚ ਬੈਂਗਣਾਂ ਦੀ ਤਰੀ ਆਉਂਦੀ ਆ, ਉਹਦੇ 'ਚ ਮੈਨੂੰ ਕਹਿੰਦੇ ਮੱਖਣੀ ਚਾਹੀਦੀ ਆ। ਅਚਾਰ ਵਗੈਰਾ ਵੀ ਚਾਹੀਦਾ ਹੋ ਨਾਲ ਤੁਹਾਨੂੰ?
ਹਾਂਜੀ, ਅਚਾਰ ਵੀ ਚਾਹੀਦਾ ਨਾਲ।
ਅਚਾਰ ਵੀ ਚਾਹੀਦਾ।
ਹਾਂਜੀ।
ਸਰ, ਕੀ ਹਾਲ ਚਾਲ ਨੇ ਤੁਹਾਡਾ?
ਬਸ ਬੁਰੇ ਹਾਲ ਹੈ ਜੀ।
ਬੁਰੇ ਹਾਲ ਨੇ ਜੀ।
ਹਾਂਜੀ,
ਕਿਸ ਤਰ੍ਹਾਂ ਮਹਿਸੂਸ ਕਿਸ ਤਰ੍ਹਾਂ ਕਰ ਰਹੇ ਹੋ ਅੰਦਰ?
ਬਸ ਨੀਂਦ ਨਹੀਂ ਆ ਰਹੀ ਜੀ, ਮੱਛਰ ਖਾ ਰਿਹਾ ਕੱਟ ਕੱਟ ਕੇ।
ਮੱਛਰ ਕੱਟ ਕੇ ਤੁਹਾਨੂੰ ਨਹੀਂ ਲੱਗਦਾ ਸੀ ਐਡੇ ਵੱਡੇ ਅਹੁਦੇ ਤੇ ਬਹਿ ਕੇ ਇਸ ਤਰੀਕੇ ਦਾ ਕੰਮ ਨਹੀਂ ਕਰਨਾ ਚਾਹੀਦਾ ਸੀ? ਮੱਛਰ ਸੱਚਮੁੱਚ ਇੰਨਾ ਕੱਟ ਰਿਹਾ?
ਹਾਂਜੀ, ਮੱਛਰ ਬਹੁਤ ਕੱਟ ਰਿਹਾ, ਗਲਤੀ ਹੋ ਗਈ ਜੀ, ਗਲਤੀ ਕਰ ਬੈਠੇ ਤੇ ਉਹਦੀ ਸਜ਼ਾ ਭੁਗਤ ਰਿਹਾ ਹੁਣ ਮੈਂ।
ਹੂੰ ਹੂੰ
ਤੇ ਹਾਲਤ ਮੇਰੀ ਬਹੁਤ ਖਰਾਬ ਹੈ, ਮੇਰਾ ਸਰੀਰ ਵੀ ਡਾਊਨ ਹੁੰਦਾ ਜਾ ਰਿਹਾ ਹੈ।
ਹੂੰ ਅੱਛਾ, ਨੀਂਦ ਨੀਂਦ ਕਿੱਦਾਂ ਆਉਂਦੀ ਹੈ? ਕਿੰਨਾ ਕੁ ਟਾਈਮ ਨੀਂਦ ਆਈ ਆ
ਨੀਂਦ ਆਉਂਦੀ ਨਹੀਂ, ਅੱਖ ਖੁੱਲ ਜਾਂਦੀ ਜਦੇ ਫਿਰ।
ਜੀ?
ਹਾਂਜੀ, ਕਿਉਂਕਿ ਬੇਇੱਜ਼ਤੀ ਬਹੁਤ ਹੋ ਚੁੱਕੀ ਹੈ, ਇਸ ਕਰਕੇ ਮੈਨੂੰ ਨੀਂਦ ਨਹੀਂ ਆਉਂਦੀ ਬਿਲਕੁਲ ਵੀ।
ਅੱਛਾ ਜੀ, ਨੀਂਦ ਆਉਂਦੀ ਨਹੀਂ, ਨੀਂਦ ਨਹੀਂ ਆਉਂਦੀ ਇਹਨਾਂ ਨੂੰ।
ਹਾਂਜੀ,
ਵੇਖੋ, ਕਦੇ ਮਹਿੰਗੇ ਗੱਦਿਆਂ ਤੇ ਸੌਣਾ ਸੀ, ਵੱਡੇ ਵੱਡੇ ਫਾਰਮ ਹਾਊਸ ਹੁੰਦੇ ਸੀਗੇ, ਪਰ ਅਫਸੋਸ ਇੱਕ ਗੱਦਾ ਤੇ ਇੱਕ ਗੱਦਿਆਂ ਦੀ ਕੀਮਤ ਦਾ ਵੀ ਫਰਕ ਹੁੰਦਾ ਸੀ। ਜਿਵੇਂ ਕਰੋੜ ਕਰੋੜ ਰੁਪਏ ਦੀ ਤਾਂ ਆਪਣੀ ਸ਼ਰਾਬ ਹੀ ਹੁੰਦੀ ਸੀ, ਉਹਦਾ ਇੱਕ ਸਵਾਦ ਹੁੰਦਾ ਸੀ, ਆਨੰਦ ਹੁੰਦਾ ਸੀ। ਇੱਥੇ ਫਿਰ ਉਹਦੇ ਬਿਨਾਂ ਸਰੀਰ ਦਾ ਕੀ ਦੁਰਦਸ਼ਾ ਆਪਣੇ ਦੀ।
ਤਾਂ ਹੀ ਤਾਂ ਸਰੀਰ ਡਾਊਨ ਹੋ ਰਿਹਾ ਜੀ। ਕਿੱਥੇ ਮੈਂ ਕਰੋੜਾਂ ਰੁਪਈਏ ਦੀ ਸ਼ਰਾਬ ਪੀਂਦਾ ਸੀ ਮਹਿੰਗੀ, ਤੇ ਹੁਣ ਮੈਨੂੰ ਇੱਥੇ ਪਾਣੀ ਤੱਕ ਫਿਲਟਰ ਨਹੀਂ ਮਿਲ ਰਿਹਾ, ਪਾਣੀ ਵੀ ਗੰਦਾ ਪਾਣੀ ਪੀਣ ਨੂੰ ਮਿਲ ਰਿਹਾ ਹੈ।
ਹੂੰ ਹੂੰ
ਤੇ ਬਹੁਤ ਬੁਰੇ ਹਾਲ ਹੈ, ਸਰੀਰ ਦਾ ਮੇਰਾ ਡਾਊਨ ਹੋ ਗਿਆ ਬਹੁਤ ਜ਼ਿਆਦਾ, ਤੇ ਮੈਨੂੰ ਬਹੁਤ ਪਛਤਾਵਾ ਲੱਗ ਰਿਹਾ ਜੀ ਅੱਗੇ ਤੋਂ, ਜਿਹੜਾ ਮੈਂ ਗਲਤੀ ਕਰ ਬੈਠਾ।
ਹੂੰ ਨਹੀਂ, ਫਿਲਟਰ ਦਾ ਪਾਣੀ ਫਿਰ ਦੂਜਾ ਪਾਣੀ ਲੰਘਦਾ ਨਹੀਂ ਤੁਹਾਡੇ?
ਹਾਂਜੀ, ਪਾਣੀ ਨਹੀਂ ਲੰਘਦਾ ਮੇਰੇ ਤੋਂ।
ਪਾਣੀ ਪਾਣੀ ਨਹੀਂ ਲੰਘਦਾ। ਤੁਸੀਂ ਦੇਖੋ, ਪਾਣੀ ਤਾਂ ਕਹਿੰਦੇ ਪੱਤਨਾਂ ਦਾ ਪੀਣਾ ਪੈਂਦਾ, ਪੱਤਨਾਂ ਦੇ ਕਹਿੰਦੇ ਮੱਛੀ ਪੱਥਣ ਚੱਟ ਕੇ ਖੜਦੀ ਐ, ਉਹ ਗੱਲ ਹੋਈ ਇਹਨਾਂ ਨਾਲ। ਇਹਨਾਂ ਨੇ ਪੱਤਨ ਚੱਟੇ, ਬਹੁਤ ਦੂਰ ਦੂਰ ਤੱਕ ਗਏ, ਪਰ ਤੁਹਾਨੂੰ ਅਫਸੋਸ ਨਹੀਂ ਹੋਇਆ ਵੀ ਹੁਣ ਤੁਸੀਂ ਫਿਲਟਰ ਦਾ ਪਾਣੀ ਮੰਗਦੇ ਹੋ, ਲੋਕਾਂ ਦੇ ਤੁਸੀਂ ਜ਼ਿੰਦਗੀ ਖਰਾਬ ਕਰ ਦਿੱਤੀ ਸੀ?
ਬਹੁਤ ਅਫਸੋਸ ਹੋ ਰਿਹਾ ਜੀ। ਤਾਂ ਮੈਂ ਤੁਹਾਨੂੰ ਰਿਕੁਐਸਟ ਕਰਦਾ ਕਿ ਮੈਨੂੰ ਪਾਣੀ ਤਾਂ ਪਿਲਾ ਦਿਓ ਠੀਕ ਠਾਕ।
ਹੂੰ
ਹਾਂ ਹਾਂਜੀ ਹਾਂਜੀ, ਮੈਂ ਤੁਹਾਡੇ ਅੱਗੇ ਬੇਨਤੀ ਕਰਦਾ, ਪਾਣੀ ਪਿਲਾ ਦਿਓ ਮੈਨੂੰ।
ਫਿਲਟਰ ਦਾ ਪਾਣੀ ਕੱਢੇ ਇਹਨਾਂ ਨੂੰ। ਆਹਾ,
ਅੱਜ ਇੱਕ ਆਮ ਬੰਦੇ ਕੋਲੇ ਬੇਨਤੀ ਕੀਤੀ ਜਾ ਰਹੀ ਹੈ ਕਿ ਫਿਲਟਰ ਦਾ ਪਾਣੀ, ਭਾਈ ਹੁਣ ਇਹ ਵੀ ਕਹਿ ਰਹੇ ਨੇ ਜਿਹੜੇ ਆਪਣੇ ਡੀਜੀਆਈ ਸਾਹਿਬ ਨੇ ਵੀ ਸਾਨੂੰ ਪਾਣੀ ਪਿਆਇਆ ਜਾਵੇ, ਕਿਤੇ ਫਿਲਟਰ ਦੇ ਪਾਣੀ ਦੀ ਤੁਸੀਂ ਕਰੋ। ਇਹ ਫਿਰ ਤੁਸੀਂ ਅੱਜ ਤਾਂ ਵੀ ਪੱਗ ਪੁੱਗ ਟੌਰ ਟੂਰ ਬੰਨੀ ਆ, ਉਹਦੇ ਦੇ ਇਦਾਂ ਹੀ ਆ ਵੀ ਜਾਂ ਅਸੀਂ ਆਉਣਾ ਸੀ ਤਾਂ ਕਰਕੇ ਤਿਆਰ ਹੋ ਗਏ?
ਹਾਂਜੀ, ਬਸ ਜੋ ਮਰਜ਼ੀ ਸਮਝ ਲਓ ਜੀ, ਬਸ ਬੈਠਣਾ ਹੀ ਪੈਂਦਾ ਇੱਦਾਂ, ਕਿਆ ਕਰੀਏ, ਮਤਲਬ ਕੋਈ ਸੁੱਝਦਾ ਨਹੀਂ ਹੈ।
ਹੂੰ ਹੂੰ ਅੱਛਾ ਅੱਛਾ, ਇਹ ਇੱਕ ਗੱਲ ਹੋਰ ਆ, ਤੁਸੀਂ ਇੰਨੀ ਮਹਿੰਗੀ ਸ਼ਰਾਬ, ਪਰ ਇੱਕ ਮੈਂ ਥੋੜੀ ਜਿਹੀ ਗੱਲ ਹੋਰ ਵੀ ਕਰੂੰਗਾ, ਹੱਥ ਦੇ ਵਿੱਚ ਮਾਲਾ ਪਾਈ ਹੋਈ ਹੈ, ਤੁਸੀਂ ਮਣ ਕੇ ਮਾੜਾ ਜਿਹਾ ਨੇੜੇ ਕਰਕੇ ਦਿਖਾ ਦਿਓ।
ਮੈਂ
ਇਹ ਮਾਲਾ ਤੁਸੀਂ ਕੋਈ ਫਿਰ ਰੱਬ ਦਾ ਨਾਮ ਵੀ ਜਪਦੇ ਹੋ ਇੱਥੇ?
ਬਸ ਜਪਣਾ ਪੈਂਦਾ ਜੀ, ਹੁਣ ਅਕੇਲੇ ਕਿਆ ਕਰੀਏ, ਰੱਬ ਦਾ ਨਾਂ ਹੀ ਲੈਣਾ ਪੈਂਦਾ ਅਕਸਰ ਨੂੰ।
ਅੱਛਾ, ਜਪਦੇ ਹੋ ਹੁਣ, ਪਾਠ ਵਗੈਰਾ ਕਰਦੇ ਹੋ?
ਹਾਂਜੀ ਹਾਂ, ਪਾਠ ਕਰਨਾ ਪੈਂਦਾ ਜੀ, ਪਾਠ ਕਰਦੇ ਨੇ।
ਹਾਂ ਹਾਂ ਹਾਂ। ਕਹਿੰਦਾ ਡਰ ਮੂਹਰੇ ਭੂਤ ਨੇ ਨੱਚਦੇ ਆ, ਇਹ ਨੱਚਦੇ ਦੇਖੇ ਅੱਜ। ਕਹਿੰਦੇ ਜੀ ਰੱਬ ਦਾ ਨਾਮ, ਪਰ ਅਸਲ 'ਚ ਗੱਲ ਇਹ ਹੁੰਦੀ ਹੈ ਮਿੱਤਰੋ, ਜੇਲ੍ਹ 'ਚ ਹੀ ਆ ਜਿਹੜਾ ਬੰਦਾ ਰੱਬ ਦਾ ਨਾਮ ਲੈਂਦਾ, ਨਾ ਉੱਥੇ ਉਹਨੇ ਕਦੇ ਕਿਸੇ ਧਰਮ ਨੂੰ ਮਾੜਾ ਬੋਲਣਾ, ਨਾ ਕਿਸੇ ਨੂੰ ਨਿੰਦਣਾ। ਉੱਥੇ ਉਹ ਪੀਰਖਾਨੇ ਵੀ ਜਾਊ, ਗੁਰੂ ਘਰ ਵੀ ਜਾਊ, ਮੰਦਿਰ ਵੀ ਜਾਊ, ਚਰਚ ਵੀ ਜਾਊ, ਉੱਥੇ ਜਾ ਕੇ ਏਕਤਾ ਹੁੰਦੀ ਹੈ। ਜਿਹੜੀ ਆਪਾਂ ਸ਼ਬਦ ਬੋਲਦੇ ਹੁੰਦੇ ਆ ਨਾ ਵੀ ਅਹ, ਦੂਜਾ ਹਿੰਦੂ ਮੁਸਲਮ ਸਿੱਖ ਈਸਾਈ ਜਾਪਣ ਸਾਰੇ ਭਾਈ ਭਾਈ, ਉੱਥੇ ਜਾ ਕੇ ਇਹ ਗੱਲਾਂ ਬਣਦੀਆਂ। ਹੁਣ ਇਸ ਤੋਂ ਬਾਅਦ ਜਿਹੜਾ ਹੋਰ ਵੀ ਜਿਹੜੀ ਆਪਣੀ ਰੇਡ ਆ ਸੀਬੀਆਈ ਨੇ ਕਹਿੰਦੇ ਕੀਤੀ ਹੈ, ਬਹੁਤ ਸਾਰਾ ਸਮਾਨ ਆ ਜਿਹੜਾ ਤੁਹਾਡਾ ਹੋਰ ਲੱਭ ਰਿਹਾ, ਕਿਤੇ ਨਾ ਕਿਤੇ ਸਮਾਨ ਲੁਕੋਇਆ ਵੀ ਜਾ ਰਿਹਾ ਹੈ। ਕੀ ਲੱਗਦਾ ਕਿ ਤੁਸੀਂ ਸੱਚਮੁੱਚ ਹੀ ਏਡੇ ਵੱਡੇ ਗੁਨਾਹ ਕੀਤੇ ਆਪਣੀ ਡਿਊਟੀ ਦੇ ਦੌਰਾਨ, ਤੁਸੀਂ ਸ਼ਰਮ ਤੱਕ ਵੀ ਨਹੀਂ ਮੰਨੀ ਪੂਰਾ?
ਨਹੀਂ ਜੀ, ਇੱਦਾਂ ਦਾ ਕੋਈ ਜ਼ਿਆਦਾ ਨਹੀਂ ਮੈਂ ਕੀਤਾ ਹੈ, ਮੈਨੂੰ ਫਸਾਇਆ ਵੀ ਗਿਆ ਹੈ।
ਹੂੰ ਫਸਾਇਆ ਨਹੀਂ, ਤੁਸੀਂ ਪੰਜ ਸੱਤ ਕਰੋੜ ਨੂੰ ਕੋਈ ਜ਼ਿਆਦਾ ਨਹੀਂ ਮੰਨਦੇ, ਜਾਣੀ ਇਹ ਨਾਰਮਲ ਆ।
ਹਾਂਜੀ।
ਆਂਦੇ ਹਾਂਜੀ, ਤੁਸੀਂ ਵੇਖੋ ਪੰਜ ਸੱਤ ਕਰੋੜ ਨੂੰ ਕਹਿੰਦੇ ਕੋਈ ਜ਼ਿਆਦਾ ਨਹੀਂ, ਤੇ ਇੱਕ ਨਾਰਮਲ ਗੱਲ ਆ। ਤੁਸੀਂ ਇਹ ਦੇਖੋ, ਤੁਹਾਨੂੰ ਨਹੀਂ ਲੱਗਿਆ ਵੀ ਸਾਰੀ ਉਮਰ ਤੁਸੀਂ ਰੜ ਰੜ ਕੇ ਇੱਥੋਂ ਤੱਕ ਆਏ, ਮਿਹਨਤ ਕੀਤੀ, ਤੇ ਕਹਿੰਦੇ ਹੁੰਦੇ ਵੀ ਜਾਂਦੀ ਉਮਰੇ ਸਿਰ 'ਚ ਸਵਾਹ ਪਵਾ ਲਈ, ਉਹ ਕੰਮ ਕਰ ਲਿਆ ਤੁਸੀਂ?
ਇਹੀ ਤਾਂ ਗਲਤੀ ਹੋ ਗਈ, ਸਜ਼ਾ ਮਿਲੀ ਜੀ ਮੈਨੂੰ ਇਹ ਮਾੜੇ ਕੰਮਾਂ ਦੀ।
ਹੂੰ ਮਾੜੇ ਕੰਮਾਂ ਦੀ।
ਜਿਹੜੇ ਮਾੜੇ ਕੰਮ ਕੀਤੇ ਉਹਨਾਂ ਦੀ ਸਜ਼ਾ ਮੈਨੂੰ ਮਿਲ ਗਈ।
ਇਹ ਤਾਂ ਇਹ ਵੀ ਸੁਣਿਆ ਵੀ ਤੁਹਾਡੇ ਨਾਲ ਦੇ ਹੋਰ ਵੀ ਕਈ ਚੱਕੇ ਜਾਣੇ ਨੇ ਇਸ ਮਾਮਲੇ 'ਚ।
ਹਾਂਜੀ, ਬਹੁਤ ਫਸਣਗੇ ਇਹਦੇ 'ਚ, ਹੋਰ ਵੀ ਹੈਗੇ ਬੜੇ।
ਅੱਛਾ, ਹੁਣ ਤੁਸੀਂ ਜਦੋਂ ਇੱਥੇ ਰਾਤ ਨੂੰ ਸੌਂਦੇ ਹੋ, ਤੁਹਾਨੂੰ ਗੱਦਾ ਕੀ ਕੁਛ ਦਿੱਤਾ ਗਿਆ ਪੈਣ ਨੂੰ?
ਕੁਛ ਨਹੀਂ ਜੀ, ਮੇਰੇ ਕੋਲ ਸਿਰਫ ਸਿੰਪਲ ਜਿਹਾ ਗੱਦਾ ਹੈਗਾ ਅਤੇ ਨੀਂਦ ਨਹੀਂ ਆਉਂਦੀ ਮੈਨੂੰ।
ਹੂੰ
ਜਿਹੜੀ ਘਰ ਆਨੰਦ ਸੀ ਮੈਨੂੰ ਘਰ 'ਚ, ਉਹ ਮੈਨੂੰ ਇੱਥੇ ਨਹੀਂ ਹੈਗਾ, ਆਰਾਮ ਨਹੀਂ ਹੈਗਾ ਮੈਨੂੰ ਬਿਲਕੁਲ ਵੀ।
ਹੂੰ ਕਹਿੰਦੇ ਨੇ ਕਿ ਕੋਈ ਪਰਿਵਾਰਕ ਮੈਂਬਰ ਵੀ ਤੁਹਾਡੇ ਤਾਂ ਪਿੱਛੇ ਨਹੀਂ ਆਇਆ ਜੀ?
ਕੋਈ ਨਹੀਂ ਆਇਆ, ਨਾ ਕੋਈ ਰਿਸ਼ਤੇਦਾਰ ਮਿਲਣ ਆਇਆ, ਨਾ ਕੋਈ ਪਰਿਵਾਰਕ ਮੈਂਬਰ ਆਇਆ।
ਉਹਨਾਂ ਲਈ ਠੱਗੀਆਂ ਮਾਰਦੇ ਰਹੇ।
ਹਾਂਜੀ, ਉਹਨਾਂ ਵਾਸਤੇ ਮੈਂ ਇੰਨਾ ਕੁਛ ਬਦਨਾਮੀ ਖੱਟ ਲਈ, ਪਰ ਅੱਜ ਅੱਜ ਮੇਰੇ ਨਾਲ ਕੋਈ ਨਹੀਂ ਖੜ੍ਹਿਆ ਹੈਗਾ।
ਹੂੰ ਆਹ ਕਹੇ ਗਏ ਸੀ ਮਾਨਕ ਸਾਹਿਬ, ਕਰ ਕਰ ਵੇਲਾ ਯਾਦ ਜਿੰਦੜੀਏ ਰੋਵੇਂਗੀ। ਜਿੰਦੜੀ ਅੱਜ ਰੋਂਦੀ ਆ ਵੇਲਾ ਯਾਦ ਕਰ ਕਰ। ਨਾ ਤੇ ਘਰ ਦੀ ਆਈ, ਨਾ ਧੀਆਂ ਪੁੱਤ ਆਏ, ਨਾ ਰਿਸ਼ਤੇਦਾਰ ਆਇਆ। ਜਿਵੇਂ ਕਹਿੰਦੇ ਹੁੰਦੇ ਆ ਵੀ ਮਾੜੇ ਟਾਈਮ 'ਚ ਕੋਈ ਸਾਲਾ ਨਹੀਂ ਬਣਾਉਂਦਾ, ਉਹ ਗੱਲ ਕੀਤੀ ਐ। ਸੱਚੀ ਕੋਈ ਨਹੀਂ ਬੋੜਿਆ। ਅੱਛਾ, ਜਿਹੜਾ ਤੁਹਾਡੇ ਨਾਲ ਦਾ ਸਾਥੀ ਸੀਗਾ, ਉਹ ਜਿਹਨੂੰ ਦਲਾਲ ਕਹਿੰਦੇ ਸੀ ਮਿਰਚ ਨੂੰ, ਮਿਰਚ ਨੂੰ ਵੀ ਇੱਥੇ ਹੀ ਰੱਖਿਆ ਗਿਆ ਕਹਿੰਦੇ?
ਹਾਂ, ਉਹ ਵੀ ਇੱਥੇ ਹੀ ਹੈ ਜੀ।
ਅੱਡ ਰੱਖਿਆ ਗਿਆ ਉਹਨੂੰ?
ਹਾਂਜੀ, ਅੱਡ ਹੈ ਮੇਰੇ, ਮੈਨੂੰ ਮੈਨੂੰ ਇਕੱਲੇ ਨੂੰ ਰੱਖਿਆ ਗਿਆ ਅੱਡ, ਉਹਨੂੰ ਵੀ ਅੱਡ ਰੱਖਿਆ ਹੋਇਆ ਇੱਥੇ ਹੀ।
ਹਾਂ। ਅੱਛਾ, ਕਹਿੰਦੇ ਥੋੜਾ ਉਹਨਾਂ ਕੋਲੋਂ ਡਾਇਰੀ ਫੜੀ ਗਈ ਹੈ, ਡਾਇਰੀ ਦੇ ਵਿੱਚ ਕੀ ਲਿਖਿਆ? ਕੋਈ ਸ਼ਾਇਰੋ ਸ਼ਾਇਰੀ ਕੀਤੀ ਸੀ ਕਿ ਕਿਸੇ ਜਿਨ੍ਹਾਂ ਤੋਂ ਪੈਸੇ ਲੈਣੇ ਸੀ, ਰਿਸ਼ਵਤਾਂ ਲੈਂਦੇ ਸੀ, ਉਹਨਾਂ ਦੇ ਨਾਮ ਲਿਖੇ ਗਏ ਆ ਜੀ?
ਬਸ ਡਾਇਰੀ 'ਚ ਹਿਸਾਬ ਕਿਤਾਬ ਹੁੰਦਾ ਜੀ ਆਪਣਾ।
ਹਿਸਾਬ ਕਿਤਾਬ ਹੁੰਦਾ।
ਹਾਂਜੀ।
ਅੱਛਾ, ਪਰਸਨਲ ਹਿਸਾਬ ਕਿਤਾਬ ਸੀ ਉਹ ਤੁਹਾਡਾ ਕੋਈ, ਯਾਨੀ ਰਿਸ਼ਵਤ ਨਹੀਂ ਲਈ ਕਿਸ ਤੋਂ ਉਹਦੇ 'ਚ?
ਹਾਂਜੀ ਹਾਂਜੀ। ਬਸ ਨਹੀਂ ਮੈਂ
ਨਾ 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 ਜੀ, ਕਹਿੰਦੇ ਉਹ ਤਾਂ ਸਾਡਾ ਪਰਸਨਲ ਡਾਟਾ ਸੀ ਜਿਹੜਾ ਅਸੀਂ ਜਾਂਦੇ ਸੀਗੇ, ਜਿਹੜੀ ਗੱਲਬਾਤ ਕਰਦੇ ਸੀ। ਹੁਣ ਤੁਸੀਂ ਵੇਖੋ ਪਿੱਛੇ ਤੁਹਾਡੇ ਜਿਹੜਾ ਆ ਤੁਹਾਡੇ ਕੱਪੜੇ ਟੰਗੇ ਪਏ ਆ, ਤੁਹਾਡਾ ਕੱਛਾ ਟੰਗਿਆ ਪਿਆ, ਤੁਹਾਡੀ ਲੋਅਰ ਟੰਗੀ ਪਈ ਆ, ਤੁਹਾਡੇ ਆ ਇਸ ਤਰੀਕੇ ਦੇ ਕੱਪੜੇ ਟੰਗੇ ਪਏ ਆ। ਕਿੱਥੇ ਤੁਸੀਂ ਇੱਕ ਚੰਗੀ ਤੁਹਾਡੀ ਵਰਦੀ ਤਿਆਰ ਹੁੰਦੀ ਸੀ, ਪ੍ਰੈਸ ਵੱਜਦੀ ਸੀਗੀ, ਆਸੇ-ਪਾਸੇ ਗਨਮੈਨ ਹੁੰਦੇ ਸੀਗੇ, ਇੱਥੇ ਗਨਮੈਨ ਸਿਰਫ ਮੱਛਰ ਇਕੱਲੇ ਭੀਂ ਭੀਂ ਕਰਦੇ ਆ। ਕੀ ਮਹਿਸੂਸ ਕੀ ਕਰਦੇ?
ਬਸ ਮੱਛਰ ਹੀ ਪਹਿਰਾ ਦੇ ਰਹੇ ਜੀ ਮੇਰਾ। ਹੁਣ ਮੱਛਰ ਮੇਰਾ ਦੇਖ ਰੇਖ ਕਰ ਰਹੇ ਆ, ਮੱਛਰ ਲੜਦੇ ਬਹੁਤ ਹੈ, ਤਾਂ ਹੀ ਨੀਂਦ ਨਹੀਂ ਆਉਂਦੀ ਜੀ।
ਬਹੁਤ ਲੜਦਾ ਹੈ।
ਸਿਹਤ ਡਾਊਨ ਹੋ ਗਈ ਬਹੁਤ ਅੱਗੇ ਨਾਲੋਂ।
ਕੋਈ ਮੈਡੀਕਲ ਕਰਾਇਆ ਗਿਆ ਤੁਹਾਡਾ ਦੁਬਾਰਾ?
ਨਹੀਂ, ਮੈਡੀਕਲ ਨਹੀਂ ਕਰਾਇਆ ਜੀ ਦੁਬਾਰਾ।
ਹਾਂ।
ਤੇ ਇੱਥੇ ਤਾਂ ਕੋਈ ਪੁੱਛਦਾ, ਤੁਹਾਨੂੰ ਪਤਾ ਹੀ ਜੀ, ਇੱਥੇ ਕੋਈ ਨਹੀਂ ਪੁੱਛਦਾ। ਰੋਟੀ ਵੀ ਚੰਗੀ ਨਹੀਂ ਮਿਲ ਰਹੀ ਮੈਨੂੰ ਖਾਣ ਨੂੰ।
ਅੱਛਾ,
ਹਾਂਜੀ, ਖਾਣਾ ਵੀ ਚੰਗਾ ਨਹੀਂ ਮਿਲ ਰਿਹਾ ਜਿਹੜਾ।
ਕੀ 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 ਮੰਗ ਕਰਦੇ ਹੋ ਫਿਰ? ਦਾਲ ਕਿ ਕੀ ਕਹਿਣੇ ਚਾਹੁੰਦੇ ਹੋ?
ਕੋਈ ਅੱਛੀ ਰੋਟੀ ਮੈਨੂੰ ਖਾਣਾ ਵਧੀਆ ਮਿਲੇ ਘਰ ਵਰਗਾ।
ਹੂੰ।
ਘਰ ਜਿਹੜਾ ਜੇ ਮੈਨੂੰ ਘਰ ਮੌਜ ਸੀਗੀ, ਉਹ ਇੱਥੇ ਨਹੀਂ ਹੈਗੀ ਜੀ।
ਦਾਲ 'ਚ ਮੱਖਣੀ ਚਾਹੀਦੀ ਹੈ ਤੁਹਾਨੂੰ, ਘਿਓ ਚਾਹੀਦਾ, ਖਾਣਾ ਵਧੀਆ ਚਾਹੀਦਾ।
ਹਾਂਜੀ ਹਾਂਜੀ, ਖਾਣਾ ਖਾਣਾ ਵਧੀਆ ਚਾਹੀਦਾ ਜੀ।
ਕਹਿੰਦੇ ਜੀ ਅਸੀਂ ਫਾਈਵ ਫਾਈਵ ਸਟਾਰ ਹੋਟਲਾਂ 'ਚ ਖਾਂਦੇ ਰਹੇ ਹਾਂ, ਮੇਰੀ ਜਿਹੜੀ ਮੂੰਗੀ ਦੀ ਦਾਲ ਆਉਂਦੀ ਆ, ਕਹਿੰਦੇ ਉਹਦੇ ਵਿੱਚ ਮੈਨੂੰ ਘਿਓ ਚਾਹੀਦਾ। ਜਿਹੜੀ ਜੇਲ੍ਹ ਦੇ ਵਿੱਚ ਬੈਂਗਣਾਂ ਦੀ ਤਰੀ ਆਉਂਦੀ ਆ, ਉਹਦੇ 'ਚ ਮੈਨੂੰ ਕਹਿੰਦੇ ਮੱਖਣੀ ਚਾਹੀਦੀ ਆ। ਅਚਾਰ ਵਗੈਰਾ ਵੀ ਚਾਹੀਦਾ ਹੋ ਨਾਲ ਤੁਹਾਨੂੰ?
ਹਾਂਜੀ, ਅਚਾਰ ਵੀ ਚਾਹੀਦਾ ਨਾਲ।
ਅਚਾਰ ਵੀ ਚਾਹੀਦਾ, ਫਿਲਟਰ ਦਾ ਪਾਣੀ ਚਾਹੀਦਾ।
ਹਾਂਜੀ ਹਾਂਜੀ। ਫਿਲਟਰ ਦਾ ਪਾਣੀ ਚਾਹੀਦਾ।
ਵਾਹ ਯੋਧਿਆ, ਕਹਿੰਦਾ ਸਾਰਾ ਕੁਝ ਚਾਹੀਦਾ ਮੈਨੂੰ, ਕਹਿੰਦਾ ਚਟਨੀ ਅਚਾਰ ਸਭ ਕੁਝ ਮੈਨੂੰ ਕਹਿੰਦਾ ਅੰਦਰ ਪਲੀਜ਼ ਕਿਰਪਾ ਕਰਕੇ ਕਰਵਾ ਦਿਓ, ਕਹਿੰਦਾ ਮੇਰਾ ਔਖਾ। ਹੁਣ ਰੌਲਾ ਤੇ ਇਹ ਆ ਵੀ ਤੁਹਾਡਾ ਹੁਣ ਇੱਥੇ ਖਰਚਾ ਵਰਚਾ ਜਿਹੜਾ ਹੈਗਾ, ਤੁਸੀਂ ਕੰਟੀਨ ਹੁੰਦੀ ਆ ਉਹਦੇ ਤੋਂ ਕੁਝ ਲੈ ਕੇ ਖਾਧਾ?
ਕੰਟੀਨ ਤੋਂ ਵੀ ਕੋਈ ਨਹੀਂ ਦੇ ਰਿਹਾ ਜੀ। ਇਹ ਤਾਂ ਤੁਸੀਂ ਆਏ ਮੈਨੂੰ ਮਿਲਣ, ਹੁਣ ਮੈਂ ਤੁਹਾਡੇ ਅੱਗੇ ਫਰਿਆਦ ਕਰਦਾ ਜੀ, ਮੇਰਾ ਇੰਤਜ਼ਾਮ ਕਰੋ ਕੋਈ ਖਾਣ ਦਾ ਵਧੀਆ। ਹਾਂਜੀ ਹਾਂਜੀ, ਪਾਣੀ ਪੂਣੀ ਚੰਗਾ।
ਇੰਤਜ਼ਾਮ ਕਰੀਏ। ਇੰਤਜ਼ਾਮ ਤਾਂ ਜੀ ਜਿਹੜੇ ਤੁਸੀਂ ਪਹਿਲਾਂ ਕਰ ਲਏ ਨਾ ਖਾਣ ਪੀਣ ਦੇ ਆ ਰਿਸ਼ਵਤਾਂ ਰੁਸ਼ਵਤਾਂ, ਉਹ ਇੰਤਜ਼ਾਮ ਨੇ ਤੁਹਾਨੂੰ ਰਗੜਤਾ। ਇਹ ਹੁਣ ਤੁਸੀਂ ਪਾਠ ਕਿੰਨਾ ਟਾਈਮ ਕਰਦੇ ਹੋ?
ਬਸ ਨੀਂਦ ਹੀ ਨਹੀਂ ਆਉਂਦੀ ਜੀ, ਪਾਠ 'ਚ ਕਰੀ ਜਾਂਦੇ ਹਰ ਟਾਈਮ, ਨੀਂਦ ਨਹੀਂ ਆਉਂਦੀ, ਧਿਆਨ ਉੱਧਰ ਹੀ ਜਾਂਦਾ ਮੁੜ ਮੁੜ ਕੇ। ਜਿਹੜੀ ਇੰਨੀ ਇੰਨੀ ਬੇਇੱਜ਼ਤੀ ਹੋ ਗਈ, ਧਿਆਨ ਉੱਧਰ ਚਲਾ ਜਾਂਦਾ, ਪਾਠ ਕਰਨਾ ਪੈਂਦਾ ਜੀ ਫਿਰ।
ਅੱਛਾ, ਹਾਂ, ਕੋਈ ਗੁੱਸਾ ਗਿਲਾ ਹੈ ਪਰਿਵਾਰ ਨਾਲ ਵੀ ਪਤੰਦਰ ਬੌੜੇ ਨਹੀਂ ਇੱਥੋਂ ਤੱਕ?
ਗੁੱਸਾ ਗਿਲਾ ਹੋਇਆ ਜਿਨ੍ਹਾਂ ਵਾਸਤੇ ਮੈਂ ਇੰਨੀ ਪਾਪ ਖੱਟਿਆ, ਪਾਪ ਕਰਿਆ ਇੰਨਾ ਜਿਨ੍ਹਾਂ ਵਾਸਤੇ, ਉਹ ਅੱਜ ਮੇਰੇ ਨਾਲ ਖੜਿਆ ਨਹੀਂ ਕੋਈ ਵੀ।
ਹੂੰ, ਔਖਾ ਹੋ ਗਿਆ।
ਹਾਂਜੀ, ਇਕੱਲਾ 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 ਹੀ ਰਹਿ ਗਿਆ ਜੀ ਮੈਂ, ਜਿਨ੍ਹਾਂ ਵਾਸਤੇ ਇੰਨਾ ਮੈਂ ਕਰਿਆ, ਲੁੱਟ ਖਸੁੱਟ ਕਰੀ, ਗਰੀਬ ਗਰੀਬਾਂ ਦਾ ਖੂਨ ਚੂਸਿਆ, ਤੇ ਉਹ ਅੱਜ।
ਕਹਿੰਦੇ ਹੁੰਦੇ ਆ ਮਾੜੇ ਟਾਈਮ 'ਚ ਬੰਦਾ ਝੂਠ ਨਹੀਂ ਬੋਲਦਾ, ਆ ਐਸ ਨਰਕ ਦੀ ਜਗ੍ਹਾ ਤੇ ਤਾਂ ਬੰਦਾ ਜਮਾ ਹੀ ਨਹੀਂ ਬੋਲਦਾ। ਕਿਤੇ ਨਾ ਕਿਤੇ ਗੁਨਾਹ ਕੀਤੇ ਸਾਹਮਣੇ ਆਉਂਦੇ ਆ। ਮੇਰੇ ਵਰਗੇ ਦੇ ਵੀ ਆ ਗਏ ਸੀ ਕਈ ਵਾਰੀ, ਇਹਨਾਂ ਦੇ ਵੀ ਆ ਜਾਂਦੇ ਆ, ਕਿਸੇ ਦੇ ਵੀ ਆ ਸਕਦੇ ਆ। ਕੋਈ ਧੀ ਪੁੱਤ ਕੋਈ ਨੂੰਹ ਪੁੱਤ ਬਣਨ ਨੂੰ ਫਿਰ ਕੁਛ ਨਹੀਂ, ਇਹ ਆਹੀ ਕੁਛ ਰਹਿ ਜਾਣਾ।
ਮੈਂ ਮੈਂ ਹੋਰਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਇਹੋ ਜਿਹਾ ਨਾ ਕੰਮ ਕਰੋ ਜੀ, ਤੁਹਾਨੂੰ ਮੇਰੇ ਵਰਗੀ
ਪਰ ਜੀ ਸੁਣੋ, ਕੀ ਅਪੀਲ ਹੱਥ ਜੋੜ ਕੇ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਮੈਂ ਕਹਿਣਾ ਚਾਹੁੰਦਾ ਜੀ, ਇਹ ਕਰਮ ਨਾ ਕਰੋ, ਇਹ ਜਿਹੇ ਭ੍ਰਿਸ਼ਟ ਨਾ ਬਣੋ, ਨਾ ਕਿਸੇ ਨੂੰ ਤੰਗ ਕਰੋ, ਜਿਹੜੇ ਮੇਰੀ ਜਗ੍ਹਾ ਤੇ ਆਉਣਾ ਪਵੇ ਤੁਹਾਨੂੰ।
ਹੂੰ
ਸਭ ਨੂੰ ਮੈਂ ਅਪੀਲ ਕਰਦਾ ਕਿ ਮਿਹਨਤ ਦੀ ਕਮਾਈ ਕਰੋ ਤੇ ਸਾਫ਼ ਸੁਥਰੀ ਕਮਾਈ ਕਰੋ, ਆਪਣੇ ਪਰਿਵਾਰ ਨੂੰ ਪਾਲੋ, ਮੇਰੇ ਮੰਗਣਾ ਨਾ ਕਰੋ।
ਮਿਹਨਤ ਦੀ ਕਰਕੇ ਖਾਓ, ਹੂੰ ਐ ਨਾ ਕਰੋ।
ਹਾਂਜੀ,
ਬਹੁਤ ਪਛਤਾਵਾ ਹਨਾ, ਹੁਣ ਤੁਹਾਨੂੰ ਨੀਂਦ ਨਹੀਂ ਆਉਂਦੀ ਇੱਥੇ।
ਬਹੁਤ ਪਛਤਾਵਾ ਜੀ, ਨੀਂਦ ਨਹੀਂ ਆਉਂਦੀ।
ਮੈਨੂੰ ਇਹ ਵੀ ਪਤਾ ਲੱਗਿਆ ਵੀ ਤੁਹਾਡੇ ਜਿਹੜੇ ਢੂਈ ਵਾਲੇ ਪਾਸੇ ਆ, ਪਿੱਠ ਵਾਲੇ ਪਾਸੇ ਖਾਰਸ਼ ਹੋ ਚੱਲੀ ਆ।
ਹਾਂਜੀ, ਖਾਰਸ਼ ਹੋ ਰਹੀ ਹੋ ਰਹੀ ਹੈ ਜੀ ਬਹੁਤ ਬਹੁਤ ਬੁਰੇ ਹਾਲ ਹੈ।
ਹਾਂ, ਫਿਰ ਕੋਈ ਦਵਾਈ ਦਵਾਈ ਲਈ ਉਹਦੀ?
ਹਾਂਜੀ, ਦਵਾਈ ਮੈਨੂੰ ਦਿੱਤੀ ਨਹੀਂ ਇੱਥੇ ਉਹਨਾਂ ਨੇ ਕੋਈ। ਮੈਂ ਕਿਹਾ ਵੀ ਸੀ, ਮੇਰਾ ਖਾਰਸ਼ ਕਰ ਕਰਕੇ ਖੂਨ ਵੀ ਨਿਕਲਿਆ ਆਇਆ ਪਿੱਠ ਤੇ, ਤੇ ਇੰਨੀ ਖਾਜ ਹੁੰਦੀ ਹੈ ਮੇਰੇ ਇੱਥੇ।
ਅੱਛਾ, ਆਏ ਹਾਏ, ਮਹਿੰਗੇ ਗੱਦਿਆਂ ਤੇ ਸੌਣ ਵਾਲੇ ਨੂੰ ਕਹਿੰਦੇ ਜਦੋਂ ਜੇਲ੍ਹ ਦੇ ਗੱਦੇ ਤੇ ਸੌਣਾ ਪੈ ਜੇ ਨਾ, ਤਾਂ ਪਿੱਠ ਵਾਲੇ ਪਾਸੇ ਕਹਿੰਦੇ ਬਣ ਕੇ ਮੌ ਕੇ ਖਾਰਸ਼ ਹੋਣ ਲੱਗ ਗਈ ਆ। ਅਫਸੋਸ ਤੇ ਹੁੰਦਾ, ਪਰ ਇਹ ਕੀਤੀਆਂ ਹੋਈਆਂ ਬੰਦੇ ਦੀਆਂ ਗਲਤੀਆਂ ਨਹੀਂ, ਇਹ ਗੁਨਾਹ ਨੇ ਜਿਹੜੇ ਕੀਤੇ ਨੇ। ਏਡੇ ਰਿਸ਼ਵਤਾਂ ਦੇ ਗੱਫੇ ਲੈਣੇ ਸੀਗੇ, ਜਿਹੜੇ ਦਲਾਲ ਨਾਲ ਤੁਹਾਡਾ ਜਿਹੜਾ ਬੇਲੀ ਰੱਖਿਆ ਸੀ ਪੈਸੇ ਲੈਣ ਨੂੰ, ਉਹਦੇ ਨਾਲ ਕੋਈ ਮੁਲਾਕਾਤ ਹੋਈ?
ਬਸ ਹੁਣ ਨਹੀਂ ਹੋਈ ਜੀ, ਉਹ ਵੀ ਆਪਣਾ ਕਰ ਗਿਆ ਕੰਮ ਵਿੱਚੋਂ, ਬਸ ਹੁਣ ਨਹੀਂ ਹੋਈ ਮੇਰੀ ਮੁਲਾਕਾਤ।
ਹੋਰ ਕੁਝ ਕਹਿਣਾ ਚਾਹੁੰਦੇ ਹੋ?
ਬਸ ਹੋਰ ਤਾਂ ਮੈਂ ਮੇਰਾ ਥੋੜ੍ਹਾ ਤੁਸੀਂ ਇੰਤਜ਼ਾਮ ਕਰੋ ਜੀ, ਮੇਰਾ ਬੁਰੇ ਹਾਲ ਹੋਇਆ ਇੱਥੇ ਅੰਦਰ। ਜਲਦੀ ਨਹੀਂ, ਥੋੜ੍ਹੇ ਜਿਹੇ ਮੈਨੂੰ ਗੱਲ ਕਰ ਲੈਣ ਦਿਓ ਇਹਨਾਂ ਨਾਲ, ਇਹਨਾਂ
ਟਾਈਮ ਖਤਮ ਹੋ ਗਿਆ ਜੀ। ਅਸੀਂ ਬਸ ਕਰਦੇ ਹਾਂ ਜੀ, ਦੋ ਮਿੰਟ ਸਰ ਸਾਹਿਬ, ਦੋ ਮਿੰਟ ਜੀ, ਦੋ ਮਿੰਟ, ਦੋ ਮਿੰਟ ਜੀ, ਦੋ ਜੀ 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 ਕੁਝ ਕਹਿਣਾ ਚਾਹੁੰਦੇ ਹੋ ਜਾਂਦੇ ਜਾਂਦੇ?
ਮੈਨੂੰ ਦੋ ਮਿੰਟ ਗੱਲ ਕਰ ਲੈਣ ਦਿਓ ਇਹਨਾਂ ਨਾਲ। ਹਾਂ, ਬਸ ਮੈਨੂੰ ਅਰੇਂਜਮੈਂਟ ਕਰਾ ਦਿਓ ਪਾਣੀ ਪੀਣ ਦਾ, ਚੰਗੇ ਖਾਣੇ ਦਾ, ਤੇ ਮੇਰੇ ਘਰਦਿਆਂ ਨੂੰ ਵੀ ਕਹਿ ਦਿਓ ਥੋੜ੍ਹਾ ਜਿਹਾ ਮੈਨੂੰ ਮਿਲ ਜਾਣ ਆ ਕੇ, ਕਿਉਂਕਿ ਮੈਨੂੰ ਮਿਲਣ ਕੋਈ ਨਹੀਂ ਆਇਆ ਹੁਣ ਤੱਕ।
ਹਾਂ ਜੀ। ਆਹਾ, ਬਹੁਤ ਔਖਾ ਹੋਇਆ ਜਿਹੜਾ ਤੁਹਾਨੂੰ ਮਿੱਤਰੋ ਦਿਖਾਇਆ ਗਿਆ ਗਾ, ਜਿਹੜੀ ਆਪਾਂ ਇਹ ਮੁਲਾਕਾਤ ਤੁਹਾਨੂੰ ਵਿਖਾਈ ਆ। ਬਹੁਤ ਜ਼ਿਆਦਾ ਅਫਸੋਸ ਵੀ ਕਿਤੇ ਨਾ ਕਿਤੇ ਹੋਇਆ। ਕਦੇ ਮਹਿੰਗੇ ਫਾਈਵ ਸਟਾਰ ਹੋਟਲਾਂ ਦੇ ਵਿੱਚ ਲਗਜ਼ਰੀ ਜ਼ਿੰਦਗੀ, ਆਸੇ-ਪਾਸੇ ਗਨਮੈਨ, ਚੰਗੇ ਮੋਢਿਆਂ ਤੇ ਸਟਾਰ, ਤੇ ਗੱਡੀ ਘੂੰ ਘੂੰ ਕਰਦੀ ਸੀ। ਇੱਥੇ ਹੁਣ ਗੱਡੀ ਦੀ ਘੂੰ ਘੂੰ ਦੀ ਥਾਂ ਮੱਛਰ ਘੂੰ ਘੂੰ ਕਰਦਾ। ਉਹ ਮੱਛਰ ਸੌਣ ਨਹੀਂ ਦਿੰਦਾ ਡੀਜੀਆਈ ਨੂੰ। ਹੁਣ ਪਾਠ ਵੀ ਬਹੁਤ ਕਰਦੇ ਨੇ, ਪਰ ਜਿਹੜੇ ਕਹਿੰਦੇ ਕੀਤੇ ਰਿਸ਼ਵਤਾਂ ਦੇ ਗੁਨਾਹ, ਇਹ ਫਿਰ ਭੁਗਤਣੇ ਤਾਂ ਪੈਣੇ ਸੀਗੇ।